ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅੱਜ ਅਸੀਂ ਜਿਹੜੀ ਆ ਗੁਰਦੁਆਰਾ ਸਾਧੂ ਸਿੱਖ ਚੋਗਾਵਾਂ ਨੇੜੇ ਕਨਵੈਨਸ਼ਨ ਕੀਤੀ ਆ ਮਾਤਾਵਾਂ, ਭੈਣਾਂ, ਕਿਸਾਨਾਂ, ਮਜ਼ਦੂਰਾਂ ਦੀ, ਜਿਹੜੀ ਆਪਣੀ ਰੈਲੀ ਆ ਰਹੀ ਆ 2 ਜਨਵਰੀ ਨੂੰ ਜੰਡਿਆਲਾ ਗੁਰੂ ਅੰਮ੍ਰਿਤਸਰ ਵਿਖੇ, ਉਹਦੀ ਤਿਆਰੀ ਵਿੱਚ ਹੋਈ ਆ। ਬਹੁਤ ਵੱਡੇ ਪੱਧਰ ਤੇ ਸਾਡੇ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ ਪਹੁੰਚੀਆਂ ਵਾ ਔਰ ਉਸ ਵੱਡੇ ਇਕੱਠ ਦੇ ਵਿੱਚ ਜਿਹੜਾ ਵਾ ਅੱਗੇ ਦਿੱਲੀ ਦਾ ਅੰਦੋਲਨ ਸ਼ੁਰੂ ਹੋਣਾ ਹੈਗਾ। ਅੱਜ ਅਸੀਂ ਆ ਮੀਡੀਆ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਵੀ ਭਗਵੰਤ ਮਾਨ ਸਰਕਾਰ ਵੀ ਕੇਂਦਰ ਦਾ ਹੱਥ ਵਟਾਊਗੀ। ਜਿਵੇਂ ਉਹ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਹੁਣ ਮੌਕਾ ਤਾੜ ਰਹੀ, ਇੱਧਰ ਅੰਦੋਲਨਾਂ ਦੀ ਤਿਆਰੀ ਹੋ ਰਹੀ, ਉਹ ਪੰਚਾਇਤ ਦੀਆਂ ਇਲੈਕਸ਼ਨਾਂ ਵੀ ਵਿੱਚ ਕੱਢ ਰਹੀ ਆ ਤੇ ਭਰਾ ਮਾਰੂ ਜੰਗ ਵਿੱਚ ਸਾਨੂੰ ਨਹੀਂ ਪੈਣਾ ਹੈਗਾ। ਨਾਲ ਦੀ ਨਾਲ ਐਮਐਸਪੀ ਗਰੰਟੀ ਕਾਨੂੰਨ ਲੈਣਾ ਹੈਗਾ ਔਰ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਆਪਾਂ ਤੈਅ ਕਰਾਉਣੇ ਆ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਾਉਣਾ, ਜਬਰੀ ਜ਼ਮੀਨਾਂ ਰਿਕਵਾਇਰ ਕਰਨ ਵਾਲਾ ਕਾਨੂੰਨ ਜਿਹਦੇ ਵਿੱਚ ਕਿਸਾਨਾਂ ਦੀ ਮਰਜ਼ੀ ਨਹੀਂ ਪੁੱਛੀ ਜਾਣੀ, ਉਹ ਲਾਗੂ ਨਹੀਂ ਹੋਣ ਦੇਣਾ, ਲਖੀਮਪੁਰ ਖੀਰੀ ਦਾ ਇਨਸਾਫ ਲੈਣਾ, ਸਾਰੇ ਜਿਹੜੇ ਕਿਸਾਨਾਂ ਤੇ ਕੇਸ ਪਾਏ ਆ ਉਹ ਵਾਪਸ ਕਰਾਉਣੇ ਆ, ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਭਰੇ, ਉਹ ਚਾਹੀਦਾ। ਤੋ ਇਹਨਾਂ ਨੂੰ ਮੰਗਾਂ ਨੂੰ ਲੈ ਕੇ ਸਾਰੇ ਦੇਸ਼ ਦੀਆਂ ਜਥੇਬੰਦੀਆਂ ਨੂੰ ਸੱਦਾ ਵਾ, ਚਾਹੇ ਬੁੱਧੀਜੀਵੀ ਹੋਣ, ਪੱਤਰਕਾਰ ਭਾਈਚਾਰਾ ਹੋਵੇ, ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦੇ ਰਹੇ ਹਾਂ ਵੀ ਵੱਡੇ ਅੰਦੋਲਨ ਦੀ ਤਿਆਰੀ ਕਰੀਏ, ਵੱਡੇ ਇਕੱਠ ਕਰਕੇ ਜਿਹੜਾ ਵਾ ਕੇਂਦਰ ਵੱਲ ਨੂੰ ਵੱਡਾ ਮਹਾਨ ਅੰਦੋਲਨ ਸਿੱਧਿਤ ਕਰੀਏ। ਧੰਨਵਾਦ।